SHO ਤੇ DSP Tanda ਆਪਣੇ ਕੁਆਟਰਾਂ 'ਚ ਪਾਏ ਗਏ ਸੁੱਤੇ। ਇੱਕ ਲੇਡੀ ਹਵਾਲਾਤੀਏ ਸੀ ਔਰ ਕੋਈ ਵੀ ਲੇਡੀ ਕਾਂਸਟੇਬਲ ਨਹੀਂ ਪ੍ਰੈਜ਼ੈਂਟ ਸੀ। ਹਾਲ SHO ਟਾਂਡੇ ਨੂੰ ਮੈਂ ਪੁਲਿਸ ਲਾਈਨ ਹਾਜ਼ਰ ਕਰ ਰਿਹਾ ਤੇ DSP SHO ਦੇ ਖਿਲਾਫ ਜਿਹੜਾ ਵਾ ਐਕਸ਼ਨ ਆਊਗਾ। ਐਕਸਪਲੇਨੇਸ਼ਨ SSP Hoshiarpur ਦੀ ਵੀ ਕਾਲ ਕੀਤੀ ਜਾ ਰਹੀ ਹੈ। ਜੀਓ SHO ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ, if noted over. ਕਿੱਥੇ ਦਾ ਇਹ ਕੌਣ?
ਮੈਂ ਨਾਈਟ
ਨਾਈਟ ਮੁੱਛ
ਹਾਂਜੀ ਸਰ, ਮੈਨੂੰ ਕੱਲ੍ਹ 4 ਵਜੇ ਸਰ ਮੈਂ ਆਇਆ ਸੀ ਬੱਲੋ ਵਾਲੋਂ ਤੇ ਮੈਨੂੰ ਰਾਤ ਇੱਦਾਂ ਹੀ ਸੱਦ ਲਿਆ, ਕਹਿੰਦੇ ਇੱਦਾਂ ਹੀ ਆ, ਮੈਂ ਸੀਗਾ ਘਰੇ ਸਰ, ਬੱਚਿਆਂ ਦੇ ਵਿੱਚ ਹੀ। ਕਹਿੰਦੇ ਵੀ ਬੰਦੇ ਹੈ ਨਹੀਂ ਕਿ ਕੋਈ ਵੀ ਇੱਥੇ, ਤੇ ਹੁਣੇ ਹੀ ਆ।
SHO ਕਿੱਥੇ ਆ?
ਮੈਂ ਤਾਂ ਆਇਆ ਸਰ।
SHO ਕਿੱਥੇ?
ਇੱਥੇ ਹੀ ਹੈ ਜੀ। ਹਾਂਜੀ, ਕੁਆਟਰ ਹੁਣੇ ਹੁਣੇ ਗਏ ਆ ਜੀ ਨਾਈਟ ਡਿਊਟੀ ਉਹਨਾਂ ਦੀ।
ਕਿੱਥੇ ਕੁਆਟਰ?
ਇੱਧਰ ਆ ਸਰ, ਕੁਆਟਰ ਪਿੱਛੇ ਸਰ।
DSP ਦਾ ਦਫ਼ਤਰ ਕਿੱਥੇ ਹੈ?
ਸਰ ਇੱਧਰ ਹੈ ਖੱਬੇ ਪਾਸੇ ਸਰ, ਆ ਨਾਲ ਹੀ ਸਰ, ਇੱਧਰ ਹੀ ਸਰ, ਨਾਲ ਆਹ ਉੱਪਰ ਲੱਗਾ ਬਾਹਰ ਪਾਸੇ ਸਰ।
DSP ਕੌਣ ਹੈ ਇੱਥੇ? ਫੋਰਸ ਕਿੰਨੀ ਆ ਅੱਜ?
ਉਹ ਤਾਂ ਸਰ ਫਿਲਹਾਲ ਤਾਂ ਮੈਂ ਇਕੱਲਾ ਹੀ ਹਾਂ ਜੀ। ਮਤਲਬ ਫੋਰਸ ਸਾਰੀ ਡਿਊਟੀ ਜਿਹੜੀ ਹੈ ਨਾ, ਸਾਰੀਆਂ ਬਦਲੀਆਂ ਹੋਣ ਕਰਕੇ ਸਾਰਿਆਂ ਦੀਆਂ ਰਵਾਨੀਆਂ ਕਰਦੀਆਂ ਸਰ। ਮੈਂ ਵੀ ਵੱਲੋਂ ਆਪ ਸਰ ਆਇਆ ਸੀਗਾ ਜੀ ਰਾਤ ਨੂੰ 11 ਵਜੇ, ਫੋਨ ਗਿਆ ਸੀ SHO ਸਾਹਿਬ ਦਾ ਤੇ ਕਹਿੰਦੇ ਵੀ ਤੂੰ ਹੁਣੇ ਹੀ ਆ।
ਆਹ ਕਾਹਦਾ ਮਾਲਕ ਮੁਕੱਦਮਾ?
ਇਹ ਸਰ ਜਿੱਦਾਂ ਪੇਸ਼ ਹੋ ਗਿਆ ਜੀ ਕੋਰਟ ਦੇ ਵਿੱਚ, ਇਹ ਸਰ ਇਹ ਡਿਸਟਰੋਏ ਕਰਨੇ ਵਾਲਾ ਜੀ।
ਅੱਜ ਲੈ ਲਈਆਂ ਤੋਂ ਪਰਮਿਸ਼ਨ?
ਪਰਮਿਸ਼ਨ ਲਈਆਂ ਹੁਣੇ, ਜਿੱਦਾਂ ਜਿੱਦਾਂ ਮਤਲਬ ਅੱਜ ਦੇਖਣਾ ਸੀ, ਮੈਂ ਰਜਿਸਟਰ ਦੇਖਿਆ ਹੀ ਕੋਈ ਸਰ ਜੀ। ਮੈਂ ਰਾਤ ਹੀ ਆਇਆ ਸੀ 11 ਵਜੇ।
ਕੀ ਨਾਮ ਤੇਰਾ?
ਮੇਰਾ ਨਾਮ ਐਸ ਏ ਪਰਮਜੀਤ ਸਿੰਘ ਸਰ।
ਕਿਹੜੇ ਸੰਨ ਦਾ ਭਰਤੀ ਹੈ?
ਮੈਂ ਸਰ ਹੈਗਾ ਜੀ 1992 ਦਾ ਸਰ। ਬਾਕੀ ਬਣਦੇ ਮੁਕੱਦਮੇ
ਇਹ ਕਾਹਦੇ ਕਾਹਦੇ ਚ ਨੇ?
ਇਹ ਐਨਡੀ ਚ ਹੈ ਸਰ ਬੰਦੇ ਜੀ। ਉੱਠੋ ਓਏ, ਹੈਲੋ ਹੈਲੋ, ਓਏ ਓ ਛੋਟੂ ਓਏ।
ਕੀ
ਯੂਨਿਟ 4 ਕੰਟਰੋਲ ਨਾਲ ਯੂਨਿਟ 4 ਕੰਟਰੋਲ ਨਾਲ ਕਾਲ ਸਿੰਘ ਸਾਹਿਬ ਜੀ।
ਹੈ? ਹੁਸ਼ਿਆਰਪੁਰ।
ਹਾਂਜੀ ਸਰ, ਹਾਂਜੀ।
ਇਧਰ ਆ ਜਾ। Unit 4,
ਹਾਂਜੀ sir, unit 4।
Unit 4 delta 1 unit 4। Points note ਕਰ। ਰੇਂਜ ਦੇ ਸਾਰੇ ਜੀਓਸ, SHOs ਤੇ ਤਿੰਨੇ SSPs ਨੂੰ ਨੋਟ ਕਰਾ। ਅੱਜ ਮੈਂ ਥਾਣਾ ਟਾਂਡੇ ਨੂੰ ਸਰਪ੍ਰਾਈਜ਼ ਚੈੱਕ ਕੀਤਾ 7:30 ਵਜੇ। ਇੱਥੇ ਨੰਬਰ 1 ਤਾਂ 8 ਵਜੇ ਵਾਲੀ ਰੋਲ ਕਾਲ ਮਿਸਿੰਗ ਸੀ।
SHO ਤੇ DSP Tanda ਆਪਣੇ ਕੁਆਟਰਾਂ 'ਚ ਪਾਏ ਗਏ ਸੁੱਤੇ। ਨਫਰੀ ਬਿਲਕੁਲ ਨਹੀਂ ਸੀ ਹੈਗੀ, ਸਿਰਫ ਇੱਕ ਐਡੀਸ਼ਨਲ ਮੁੰਸ਼ੀ ਸੀ ਨਾਈਟ ਵਾਲਾ, ਇੱਕ ਲੇਡੀ ਹਵਾਲਾਤੀਏ ਸੀ ਔਰ ਕੋਈ ਵੀ ਲੇਡੀ ਕਾਂਸਟੇਬਲ ਨਹੀਂ ਪ੍ਰੈਜ਼ੈਂਟ ਸੀ। ਫਿਲਹਾਲ SHO ਟਾਂਡੇ ਨੂੰ ਮੈਂ ਪੁਲਿਸ ਲਾਈਨ ਹਾਜ਼ਰ ਕਰ ਰਿਹਾ ਤੇ DSP SHO ਦੇ ਖਿਲਾਫ ਜਿਹੜਾ ਵਾ ਐਕਸ਼ਨ ਆਊਗਾ। ਐਕਸਪਲੇਨੇਸ਼ਨ SSP Hoshiarpur ਦੀ ਵੀ ਕਾਲ ਕੀਤੀ ਜਾ ਰਹੀ ਹੈ। ਅੱਗੇ ਵੀ ਮੈਂ ਚੈੱਕ ਕਰਦਾ ਰਹੂੰਗਾ ਵੀ ਕਿਹੜੇ ਕਿਹੜੇ ਥਾਣੇ ਦੇ ਵਿੱਚ ਇਹੋ ਜਿਹੀਆਂ ਅਣਤਾਈਆਂ ਪਾਈਆਂ ਜਾਂਦੀਆਂ। ਕਿਤੇ ਵੀ ਮੈਂ ਸਰਪ੍ਰਾਈਜ਼ ਵਿਜ਼ਿਟ ਕਰੂੰਗਾ,
ਸਰ, ਦੁਬਾਰਾ, ਹਾਂ, ਦੁਬਾਰਾ, ਹਾਂਜੀ।
ਕਿਤੇ ਵੀ ਸਰਪ੍ਰਾਈਜ਼ ਵਿਜ਼ਿਟ ਕਰੂੰਗਾ ਤੇ ਜੇਕਰ ਮੈਨੂੰ ਪਾਇਆ ਗਿਆ ਕਿ ਜਿਹੜੀਆਂ ਇੰਸਟਰਕਸ਼ਨਸ ਇਹਨਾਂ ਨੂੰ ਭੇਜੀਆਂ, ਜਿਹੜਾ ਏਜੰਡਾ ਰੇਂਜ ਆਫਿਸ ਤੋਂ ਆਇਆ, ਤਾਂ ਕੰਸਰਨਡ ਜੀਓ SHO ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ। If noted, over.